ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਪ ਕਰਦਾ ਸਭ ਠੀਕ ਠਾਕ ਹੋਵੋਗੇ। ਮੈਂ ਹੁਣ ਕਰਨ ਲੱਗਿਆ, ਪਹਿਲਾਂ ਆਪਣੀ ਗੱਡੀ ਵਾਸ਼ ਕਰੂੰਗਾ। ਦੇਖ ਤੇ ਬਹੁਤ ਜ਼ਿਆਦਾ ਵੀ ਮਿੱਟੀ ਮਿੱਟੀ ਹੋਈ ਪਈ ਹੈ, ਉਹਨੂੰ ਕਰਾਂਗੇ ਸਾਫ਼। ਤੇਲ ਪਾਣੀ ਤਾਂ ਮੈਂ ਚੈੱਕ ਕਰ ਲਿਆ ਸੀ, ਕੁਛ ਘੱਟ ਸੀ, ਜਿਹੜਾ ਵਾਈਪਰਾਂ ਵਾਲਾ ਪਾਣੀ ਉਹ ਘੱਟ ਸੀਗਾ। ਉਹਦੇ ਆਹ ਨਿਸ਼ਾਨ ਹੀ ਨਹੀਂ ਆਉਂਦੇ ਹਲੇ ਇੱਥੇ, ਪਤਾ ਨਹੀਂ। ਆਹ ਗਲੀ ਸਾਡੀ ਬਣ ਗਈ ਸੀ, ਵਧੀਆ ਬਣਾਤੀ ਹੁਣ ਤਾਂ। ਤੇ ਆਹ ਬਰੇਤੀ ਬਰੂਤੀ ਜਾਈ ਪਈ ਇਹਦੇ 'ਚ। ਉਹ ਮਾਤਾ ਸ਼੍ਰੀ ਹੋਰੀਆਂ ਲੱਗੇ ਹੋਏ ਨੇ ਝਾੜੂ ਮਾਰਨ ਵਾਸਤੇ। ਆਹ ਜੀ, ਉਹ ਲੱਗ ਰਹੀਆਂ ਨੇ, ਮਾਰੀ ਜਾਂਦੇ ਨੇ ਝਾੜੂ। ਵਧੀਆ ਬਣ ਗਿਆ ਹੁਣ ਤਾਂ, ਰੇਤੀ ਬਰੂਤੀ ਪਾਈ ਪਈ ਹੈ। ਆਹ ਮਾਰ ਕੇ ਗਲੀ ਝਾੜੂ ਝੂੜੂ ਐਂ ਪੂਰਾ ਵਧੀਆ ਬਣਾਤਾ ਹੁਣ। ਵੀ ਗੱਡੀ ਦੇ ਵਿੱਚ ਨਾ ਡਸਟ ਬਹੁਤ ਜ਼ਿਆਦਾ ਹੋ ਰਹੀ ਆ, ਦੇਖ ਮਿੱਟੀ। ਜਿਹੜੇ ਰਸਤਾ 'ਚ ਨਾ ਮਿੱਟੀ ਪੈਰਾ ਪੂਰਾ ਲੱਗ ਕੇ ਆ ਜਾਂਦੇ, ਬਹੁਤ ਜ਼ਿਆਦਾ ਮਿੱਟੀ। ਹੁਣ ਇਹਨੂੰ ਮੈਂ ਕਰੂੰਗਾ ਵੈਕਿਊਮ, ਵੈਕਿਊਮ ਕਰਦਾ। ਵੈਕਿਊਮ ਕਲੀਨਰ ਪਹਿਲਾਂ ਮੈਂ ਲੈ ਕੇ ਆਇਆ ਸੀ, ਉਹ ਦਿਖਾਉਣਾ ਤੁਹਾਨੂੰ। ਕਰਦਾ ਵੈਕਿਊਮ, ਬੜਾ ਜ਼ਿਆਦਾ ਕਚਰਾ ਹੋਇਆ ਪਿਆ। ਆਹ ਅਨਸੈਸਰੀ ਚੀਜ਼ਾਂ ਜਿਹੀਆਂ ਵਿੱਚ ਪਈਆਂ, ਆਹ ਦੇਖ ਕਿੰਨੀ ਕਿੰਨੀ ਮਿੱਟੀ ਹੈ। ਆਹ ਲੈ ਵੈਕਿਊਮ ਕਲੀਨਰ, ਆਹ ਇਹਦੇ ਕੰਪੋਨੈਂਟ ਨੇ ਕੁਛ ਰਾਤ ਨਾਲ ਤੇ ਨੇ ਕਰਕੇ ਦੇਖਣਾ ਇਹਦੇ ਨਾਲ। ਹੁਣ ਕਰਦਾ ਜੀ ਕਲੀਨ ਇਹਨੂੰ। ਦੇਖਾ ਗੱਡੀ ਕਾਫੀ ਟਾਈਮ ਦੀ ਰੁਕੀ ਹੋਈ ਸੀ, ਆਹ ਇਹਦੇ ਚ ਆਹ ਲੱਗਣ ਲੱਗ ਗਈ ਮਿੱਟੀ ਜਿਹੀ, ਪਤਾ ਨਹੀਂ ਕੀ ਕਹਿੰਦੇ ਇਹਨੂੰ। ਹੁਣ ਮੈਂ ਲੱਗਾ ਜੀ ਕਰਨ ਵੈਕਿਊਮ ਗੱਡੀ ਨੂੰ। ਬਹੁਤ ਜ਼ਿਆਦਾ ਬੱਚੇ ਇਹਨੂੰ ਖਰਾਬ ਕਰ ਦਿੰਦੇ ਆ। ਹਾਂਜੀ, ਗੱਡੀ ਮੈਂ ਧੋਤੀ ਸੀ, ਉਹ ਖੜ੍ਹੀ ਆ ਗੱਡੀ, ਆਹ ਪਿਆ ਮੇਰਾ ਵੈਕਿਊਮ ਤੇ ਆਹ ਟਰਾਈਪੋਡ 'ਚ ਲਾਈ ਸੀ ਉਹਦੀ। ਸਾਡੇ ਕੀ ਆ ਬੰਦੇ ਆ ਗਏ ਸੀਗੇ, ਉਹਨੇ ਅੱਜ ਮੇਰੇ ਨਹੁੰ ਮਾਰੇ ਭਾਈ ਸਾਹਿਬ ਨੇ। ਆਹ ਗੱਡੀ ਵਾਸ਼ ਕਰਕੇ ਖੜ੍ਹਾਤੀ ਸੀ ਇੱਥੇ। ਇਹ ਲਾਇਓ ਧੁੱਪੇ, ਥੋੜ੍ਹੀ ਜਿਹੀ ਸਮੈਲ ਵਗੈਰਾ ਹੋ ਗਈ, ਆਊਟ ਹੋ ਜੂਗੀ। ਪੂਰੀ ਆ ਗਏ ਸਕੂਲ ਤੋਂ, ਹੁਣ ਅਸੀਂ ਜਾਵਾਂਗੇ ਸ਼੍ਰੀ Anandpur Sahib ਮੱਥਾ ਟੇਕਣ ਵਾਸਤੇ। ਬੱਚੇ ਆ ਗਏ, ਕੱਲ੍ਹ ਦੀਆਂ ਦੋ ਛੁੱਟੀਆਂ ਨੇ, ਇਸ ਕਰਕੇ ਸਾਡਾ ਪਲਾਨ ਬਣ ਗਿਆ ਵੀ ਇਮੀਡੀਏਟਲੀ ਹੁਣ ਅਸੀਂ ਜਾ ਰਹੇ ਹਾਂ।
ਦੇਖ ਲਿਆ ਜੀ, ਕਿੱਥੋਂ ਕਰੇਂਗੀ? ਤੇਲ ਹੋ ਗਿਆ ਸਾਡਾ, ਹੁਣ ਦੇਖ ਲਈ ਸ਼ੁਰੂ ਹੋ ਗਿਆ ਜੀ।
ਮਾਰਦੇ ਨੇ ਡੰਗ ਨਿਗਾਹ ਜ਼ਹਿਰ ਤੱਕ ਹੁੰਦੀ ਆ, ਸਾਡੀ ਵੀ ਤਾਂ ਅੱਖ ਸਿਰੋਂ ਪੈਰ ਤੱਕ ਹੁੰਦੀ ਆ। ਕੱਲਿਆਂ ਦੀ ਯਾਰੀ ਤਾਂ ਦੁਪਹਿਰ ਤੱਕ ਹੁੰਦੀ ਆ, ਕੱਲਿਆਂ ਦੀ ਯਾਰੀ ਤਾਂ ਦੁਪਹਿਰ ਤੱਕ ਹੁੰਦੀ ਆ, ਕੱਲਿਆਂ ਦੀ ਯਾਰੀ ਤਾਂ ਦੁਪਹਿਰ ਤੱਕ।
ਲੱਗਿਆ ਫਰਕ ਜਿਹਾ। ਆਹ ਰੋਡ ਬਣ ਰਿਹਾ ਜਿਹੜਾ ਸਾਡਾ ਇੱਥੇ ਆਉਂਦਾ ਦਿੱਲੀ ਜੰਮੂ ਕਟੜਾ, ਇੱਥੋਂ ਨਿਕਲਿਆ ਸੰਗਰੂਰ ਸ਼ਹਿਰ ਦੇ ਵਿੱਚ ਦੀ ਇਹ। ਇਹ ਸੰਗਰੂਰ ਤੋਂ ਇਹ ਬਾਈਪਾਸ ਨਿਕਲ ਰਿਹਾ। ਅਜੇ ਚੱਲੀ ਜਾਂਦਾ ਕੰਮ ਇਹਦਾ ਵੀ, ਬਹੁਤ ਸੋਹਣੇ ਰੋਡ ਬਣ ਰਿਹਾ ਇਹ।
ਕਾਫੀ ਜ਼ਿਆਦਾ ਹਾਈਟ ਤੇ ਹੈ ਨਾ।
ਹਾਂ, ਘੱਟੋ ਘੱਟ 22 ਫੁੱਟ ਤੇ ਆ ਇਹ। ਆਹ ਦਿੱਲੀ ਨੂੰ ਇੱਥੋਂ ਚੜ੍ਹ ਜਾਣਾ, ਕਟੜੇ ਨੂੰ ਚੜ੍ਹ ਜਾਣਾ ਇੱਥੋਂ, ਸਿੱਧਾ ਪਟਿਆਲੇ ਨੂੰ ਰਸਤਾ ਨਿਕਲ ਜਾਂਦਾ। ਬਾਕੀ ਇਹਦੇ ਟੈਕਸ ਵਗੈਰਾ ਵੀ ਵਧੀਆ ਹੋਣਗੇ, ਜਿੰਨਾ ਵਧੀਆ ਰੋਡ ਉਨੇ ਵਧੀਆ ਟੈਕਸ।
ਅੱਛਾ।
ਟੋਲ ਟੈਕਸ, ਹਾਂ। ਇੱਧਰੋਂ ਚੜ੍ਹ ਜਾ ਕਰਨਾ ਉਹਦੇ।
ਫਿਰ ਟੈਕਸ ਤਾਂ ਹੋਣਗੇ ਨਾ।
ਟੋਲ ਪਲਾਜ਼ਾ ਅੱਗੇ 1 ਕਿਲੋਮੀਟਰ ਅੱਗੇ ਟੋਲ ਪਲਾਜ਼ਾ ਆ ਜਾਊਗਾ।
ਇੱਥੇ ਤੇ ਘੁੰਮ ਕੇ ਚੜ੍ਹਨਾ।
ਬਹੁਤ ਤਕੜੇ ਰੋਡ ਬਣਾ ਦੇ।
ਫੀਸ ਪਲਾਜ਼ਾ ਅੱਗੇ ਹੈ।
ਦੋਨੇ ਸਾਈਡਾਂ ਟੋਲ ਟੈਕਸ ਲਾਇਆ, ਉੱਧਰ ਵੀ ਲਾਇਆ ਕਿ ਇੱਧਰ ਵੀ ਲਾਇਆ।
ਅੱਛਾ, ਵੀ ਜਦੋਂ ਸੜਕ ਦੇ ਉੱਪਰ ਚੜ੍ਹਦਾ ਹੁੰਦਾ ਹੈ।
ਹਾਂ, ਫਿਰ ਟੋਲ ਦੇਣੀ ਪਊ।
ਹਾਂ, ਠੀਕ ਆ ਫਿਰ।
ਡੈਡੀ, ਕਿੰਨੀ ਕੁ ਸਪੀਡ ਦੇਖੋ, ਮੈਂ ਲੱਭਿਆ ਇਹ।
ਮਿਲਿਆ ਵੀ ਨਹੀਂ। ਆ ਨਹੀਂ ਰਿਹਾ ਉਹਦਾ।
ਕਿੱਥੇ ਆ ਨਹੀਂ ਰਿਹਾ? ਕਰ ਲੋ।
ਨਹੀਂ ਆ ਰਿਹਾ।
ਟਾਇਰ ਚ ਲਾਏ ਪਏ ਆ ਇਹ।
ਕੀ ਕਰ ਰਹੇ ਆ? ਇੱਧਰ ਦੋ ਮੰਮਾ, ਕਿੱਧਰ ਦਿਖਾ ਰਹੇ ਹੋ ਤੁਸੀਂ?
ਜਾਣ ਕੇ ਨਹੀਂ।
ਮੰਮਾ ਨੇ ਲਾ ਰੱਖਿਆ ਘੰਟੇ ਦਾ ਵੀਡੀਓ।
ਜਾਣ ਕੇ ਨਹੀਂ ਲਾਈ।
ਆ ਗਈ ਜੀ ਭਾਖੜਾ ਨਹਿਰ, ਪਟਿਆਲੇ ਵਿੱਚ ਦੀ ਨਿਕਲਦੀ ਆ ਇਹ।
ਓ ਮਾਈ ਗੌਡ, ਡੈਡੀ, ਰੋਕ ਲਓ, ਰੋਕ ਲਓ, ਰੋਕ ਲਓ।
ਆਹ ਲੈ ਪਾਣੀ ਕਿਵੇਂ ਡਿੱਗਦਾ ਇੱਧਰੋਂ।
ਡੈਡੀ ਯਾਰ, ਰੋਕ ਲਓ 2 ਮਿੰਟ।
ਵਿਚਾਲੇ ਥੋੜੀ ਰੁਕੂਗੀ। ਹਾਂ, ਮੇਰੀ ਡਰਾਵਣਾ ਜਿਹਾ ਹੋ ਗਿਆ ਪਾਣੀ।
ਹੋਰ ਹੁਣ ਪਹੁੰਚ ਗਏ ਅਸੀਂ ਪਟਿਆਲਾ। ਆਹ ਦੇਖੋ ਸਾਹਮਣੇ ਦਾ ਚੌਂਕ, ਉਹ ਗੁਰਦੁਆਰਾ ਸਾਹਿਬ ਵੀ ਹੈ। ਗੱਡੀ 'ਚ ਹਵਾ ਭਰਾਉਣੀ ਸੀ, ਪਰ ਜਦੋਂ ਵੀ ਮਿਲਦੇ ਸੀ ਲੰਘ ਜਾਂਦੀ ਸ਼ਾਪ 'ਚ ਵੀ ਏਅਰ ਫਿਲਿੰਗ ਵਾਲੇ ਲੰਘੇ ਤੋਂ ਪਤਾ ਲੱਗਦਾ।
ਬਾਅਦ ਚ ਪਤਾ
ਹੁਣ ਦੇਖਦਾ ਅੱਗੇ ਕੋਈ ਆਉਂਦਾ, ਫਿਰ ਉੱਥੋਂ ਹਵਾ ਭਰਾਉਣੇ ਆ। ਥੋੜੀ ਜਿਹੀ ਘੱਟ ਆ ਗੱਡੀ 'ਚ। ਆਹ ਦੇਖੋ ਬਲੈਰੋ ਕਿਵੇਂ ਲੱਗਦੀ ਅੱਗੇ ਜਾ ਰਹੀ ਹੈ ਜਿਹੜੀ।
ਕਿੰਨੀ ਹੈ ਨਾ? ਲੱਗ ਰਹੀ ਆ।
ਬੇਕਾਰ ਜਿਹੀ ਲੱਗਦੀ ਆ, ਮੈਨੂੰ ਤਾਂ ਸਹੀ ਲੱਗ ਨਹੀਂ ਰਹੀ। ਇਹ ਇੱਥੇ ਹੈਗੀ ਕਿ ਨਹੀਂ? ਹਵਾ, ਹਵਾ, ਹਵਾ ਹੈਗੀ।
ਹੁਣ ਕਰਾਉਣੇ ਆ ਗੱਡੀ 'ਚ ਹਵਾ।
ਕਰਾਵਾਂਗੇ ਜੀ ਹਵਾ।
ਸਾਹਮਣੇ ਦੇਖੋ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਬਾਬਾ ਜੀ ਨੂੰ ਅਰਦਾਸ ਕਰਦੇ ਆ ਵੀ ਠੀਕ ਠਾਕ ਜਾ ਰਹੇ ਹਾਂ ਅਸੀਂ, ਮੱਥਾ ਟੇਕ ਕੇ ਠੀਕ ਠਾਕ ਵਾਪਸ ਆਈਏ, ਫਿਰ ਆਉਂਦੇ ਹੋਏ ਦਰਸ਼ਨ ਕਰੀਏ। ਅੱਜ ਅਸੀਂ ਜਾਵਾਂਗੇ Anandpur Sahib, ਆਉਂਦੇ ਹੋਏ ਆ ਕੇ ਫਿਰ ਇੱਥੇ ਦਰਸ਼ਨ ਕਰਕੇ ਜਾਵਾਂਗੇ।
ਮੰਮਾ ਜੀ।
ਚੱਲ।
ਮੈਂ ਸਾਡੇ ਪੇਟ 'ਚ ਗੜਬੜ ਹੋ ਰਹੀ ਹੈ ਨਾ।
ਟਾਈਮ
ਮਾਰਕ ਨੂੰ ਦੀ ਡਲ ਕਿੰਨਾ ਸੋਹਣਾ, ਉੱਤੇ ਗੋਲਡ ਲੱਗਿਆ ਹੋਇਆ।
ਇੱਥੇ ਵਸੇ ਉਹਦੇ ਅਸੀਂ ਬੜਾ ਇੱਥੋਂ ਆ। ਮੀਤੂ ਨੇ ਕਹਿੰਦੀ ਮੈਂ ਕੁਰਕੁਰੇ ਖਾਣੇ ਆ, ਆਹ ਬੈਲਟ ਲਾ ਕੇ ਬੈਠੇ ਸੀ, ਮੈਂ ਵੀ ਬੈਲਟ ਲਾ ਰੱਖੀ, ਉਹਨੇ ਵੀ ਲਾ ਰੱਖੀ ਸੀ। ਕਹਿੰਦੀ ਮੈਂ ਬੈਲਟ ਖੋਲ ਕੇ ਜਾਵਾਂ ਲੈ, ਵੀ ਤੈਨੂੰ ਨਹੀਂ ਪਤਾ ਬੈਲਟ ਖੋਲ ਕੇ ਜਾਣੀ ਕਿ ਲਾ ਕੇ ਜਾਣੀ ਲੈ। ਆਹ ਪਿੱਛੇ ਬੈਠੇ ਸਾਡੇ ਭਾਈ ਸਾਹਿਬ, ਆਹ ਖਾਈ ਜਾਂਦੇ ਆ, ਆਪਣਾ ਪ੍ਰੋਗਰਾਮ ਸੈੱਟ ਇਹ ਕਰੀ ਜਾਂਦੇ। ਹੋਰ ਉਹਨੂੰ ਹੁਣ ਤਾਂ ਨਹੀਂ ਲੱਭਣਗੇ ਕਿ ਨਹੀਂ।
ਪੇਟ ਪੂਜਾ ਚੱਲਦੀ ਰਹਿੰਦੀ ਹੈ ਸਾਰੇ ਰਾਹ।
ਮਈਆ ਰੇ ਮਈਆ।
ਆ ਗਈ ਬਈ ਨਹਿਰ, ਇੱਕ ਹੋਰ ਨਹਿਰ।
ਅੱਗੇ ਹੀ ਗਏ ਸੀ ਪੂਰਾ।
ਆ ਬਾਂਦਰ ਬੈਠੀ।
ਕਿੱਥੇ?
ਉਹਦੇ ਬਾਂਦਰ, ਬਾਂਦਰ, ਬਾਂਦਰ।
ਪੋਲੀ ਪੋਲੀ ਦੀ।
ਕਿੰਨੇ ਸੋਹਣੇ ਉਹ।
ਮੌਂਕੀ। ਮੇਰੇ ਮੂਹਰੇ ਪਰਾਂ ਤਾਂ ਕਰ ਲਾ ਫੋਨ।
ਪੂਰੇ ਬੈਠੀ ਆ।
ਮੇਰੇ ਮੂਹਰੇ ਮੂਹਰੇ ਕਰ ਲਿਆ। ਆਹ ਰੇ ਕਿੱਧਰ ਬੈਠਾ।
ਉਹ ਨਹੀਂ ਬੈਠੀ। ਇੱਕ ਆਹ ਲੰਘ ਗਿਆ।
ਹਾਂ
ਨਵਾਂ ਪੁਲ ਬਣ ਰਿਹਾ ਨਾ ਇੱਧਰ।
ਹਾਂ ਹਾਂ।
ਓਏ ਵੱਡੇ ਹਿਲਦਾ ਨੀ ਆਪਣੇ ਨਾ ਮਾਰੇ।
ਉਹ ਉੱਤੇ ਮਾਰੂ ਛਾਲ ਇਹ। ਓ ਬਾਂਦਰਾ, ਉਹ ਲੋ ਚੱਕੀ ਬੈਠਾ ਦਹੀਂ ਕਹੀਂ ਦਹੀਂ ਦੂਈ।
ਆਏ ਕਿਵੇਂ ਆ ਤੂੰ? ਆਏ ਦਹੀਂ ਕਿਸੇ ਦੀ ਕੋਲ ਹੀ ਲੱਗਦੀ ਆ।
ਕਿਵੇਂ ਕੁੱਕੂ।
ਆ ਗਈ ਦੀਵਾਨ ਟੋਡਰਮੱਲ ਯਾਦਗਾਰੀ ਗੇਟ। ਇੱਥੋਂ ਵੀ ਸਰਹੰਦ ਥੋੜਾ ਦੂਰ ਹੈ। ਇਹ ਗੇਟ ਆ ਗਿਆ। ਇਹ ਗੇਟ ਦੇ ਕੋਲੇ ਫਿਰ ਮੈਂ 2008 ਚ ਆਇਆ ਸੀ ਪਹਿਲਾਂ, ਘੱਟੋ ਘੱਟ ਅਸੀਂ 4 ਘੰਟੇ ਵੇਟ ਕਰੀ ਸੀ, ਇੰਨੀਆਂ ਟ੍ਰੇਨਾਂ ਲੰਘੀਆਂ ਸੀ। ਟਰੈਕਟਰ ਸਾਡੇ ਇੱਥੇ ਹੀ ਰੁਕਿਆ ਰਿਹਾ ਸੀ। ਅੱਗੇ ਆ ਕੇ ਉਹ ਰੇਲਵੇ ਫਾਟਕ ਆਊਗਾ।
ਟਰੈਕਟਰ ਤੇ ਆਏ ਸੀ।
ਹਾਂ, ਫਤਿਹਗੜ੍ਹ ਸਾਹਿਬ ਨਾਲਾ।
ਬਾਬਾ ਦਾ ਨਾਮ ਰੱਖਿਆ
ਹਾਂਜੀ, ਪਹੁੰਚ ਗਏ ਜੀ ਅਸੀਂ ਹੁਣ ਸਰਹੰਦ ਫਤਿਹਗੜ੍ਹ ਸਾਹਿਬ।
ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਰੱਖਿਆ।
ਪਰ ਇੱਥੇ ਮੱਥਾ ਟੇਕਣ ਦਾ ਪ੍ਰੋਗਰਾਮ ਇਹ ਸੀ Anandpur Sahib ਜਾਣਾ, ਇੱਥੇ ਬਹੁਤ ਜ਼ਿਆਦਾ ਲੇਟ ਹੋਵਾਂਗੇ। ਮਾਲਕਾ ਸਾਨੂੰ ਮਾਫ ਕਰੀ।
ਇਹੋ ਜਿਹੀ ਥਾਂ ਤੇ ਆ ਕੇ ਤਾਂ ਸਕੂਨ ਮਿਲਦਾ ਨਾ।
ਬਾਹਲਾ ਜ਼ਿਆਦਾ ਮਿਲਦਾ ਮੈਨੂੰ ਤਾਂ।
ਕੁਝ ਖਾ ਤਾਂ ਹੈ ਸੋਫੇ।
ਜਾਂਦੇ ਹੋਏ ਦਿਖਾਵਾਂਗੇ ਮਾਤਾ ਗੁਜਰੀ ਕਾਲਜ। ਇੱਥੇ ਪਾਰਟੀ ਚਾਲੂ ਹੈ ਮਾਤਾ ਗੁਜਰੀ ਕਾਲਜ।
ਆ ਗਿਆ।
ਸਤਿਨਾਮ ਸ੍ਰੀ ਵਾਹਿਗੁਰੂ ਮਾਲਕ ਸੱਚੇ ਪਾਤਸ਼ਾਹ ਮਿਹਰ ਰੱਖੀ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖੀ ਸਤਿਗੁਰੂ।
ਉਹ ਮੈਂ ਤਾਂ ਵੀਡੀਓ ਹੀ ਨਹੀਂ ਬਣਾ ਪਾ ਰਹੀ। 100 100 ਰੇਟ ਦਾ ਹੀ ਖੋਲਣ ਚ ਲੱਗ ਜਾਂਦੇ ਆ ਲੋਕ।
ਬਈ ਮੱਝਾਂ ਕਿੰਨੀਆਂ ਜਾ ਰਹੀਆਂ ਆ, ਜਿਵੇਂ ਟ੍ਰੇਨ ਲੰਘਦੀ ਹੁੰਦੀ ਇਸ ਤਰ੍ਹਾਂ ਮੱਝਾਂ ਜਾ ਰਹੀਆਂ ਨੇ ਪੂਰੀਆਂ। ਲੈ।
ਕਿੱਥੇ ਮਾਰਨ ਪ੍ਰਤਾਪ?
ਉਹ ਦੇਖੋ।
ਮੰਗਲਾ ਹਰ ਮੰਗ।
ਹੈਲੋ ਭੈਣੇ, ਮੈਂ ਤਾਂ ਸਾਰਿਆਂ ਨਾਲ ਮੇਲ ਮਿਲਾਪ ਕਰ ਰਹੀ ਹਾਂ।
ਮੇਲ ਮਿਲਾਪ ਕਰ ਰਹੀ ਹੈ ਸਾਹਿਲ।
ਮੇਰੀ ਵੀਡੀਓ ਮੈਂ ਐ ਫੜ ਕੇ
ਆ ਗਈ ਸਾਡੀ ਕੌਫੀ। ਪਹਿਲਾਂ ਤਾਂ ਖਾਣੇ ਦਾ ਪ੍ਰੋਗਰਾਮ ਸੀ ਇੱਥੇ, ਬਾਅਦ 'ਚ ਆਹ ਸ਼ਖਸ ਕਹਿੰਦਾ ਨਹੀਂ, ਅੱਗੇ ਜਾ ਕੇ ਖਾਵਾਂਗੇ ਤੰਦੂਰੀ ਰੋਟੀ ਨਾਲ। ਉਹ ਵੀ
ਮੇਰਾ ਬੁੱਲ
ਕਰ ਲਿਆ ਮੈਂ।
ਨਾ। ਹੈਲੋ ਅੰਕਲ, ਖੇਤਾਂ ਚ ਰਹੇ ਅੰਕਲ।
ਬਣੀ ਨੀ ਰਹੀ। ਹੈਲੋ ਬਾਬਾ ਜੀ।
ਸ਼ਾਇਆ ਕਿਧਰ ਲਿਖਿਆ ਹੋਇਆ ਪੱਥਰਾਂ ਨਾਲ? ਕਿੰਨਾ ਸੁੰਦਰ ਪਾਇਆ ਹੋਇਆ ਭਾਈ ਉਹ। ਡੈਡੀ, ਕਿੰਨੇ ਦੀ ਐਡੀ LCD ਕਿੰਨੇ ਕੁ ਦੀ ਹੋਣੀ? ਮੇਰਾ ਗੁਜਰਾਤ ਜਾਣ ਨੂੰ ਇੰਨਾ ਜੀ ਕਰਦਾ। ਪਾਰਕ ਆ ਪਾਰਕ।
ਉਤਰਨਾ ਮੈਨੂੰ ਸਵੇਰੇ ਆ ਜਾਂਗੇ।
ਹਾਂ, ਤੂੰ ਖੰਡਰ ਨਹੀਂ ਬਣਾ ਰਹੇ।
ਦਿਸਣਾ ਨਹੀਂ, ਕੈਪਚਰ ਨਹੀਂ ਕਰਦਾ ਉਹ।
ਕਿਉਂ ਨਹੀਂ ਕਰ ਰਿਹਾ? ਦੇਖੋ, ਸਾਫ਼ ਸਾਫ਼ ਦਿਖਾ ਰਿਹਾ। ਪਿਛਲੀ ਵਾਰ ਨਹੀਂ ਸੀਗਾ ਇਹ। ਹੈਗਾ ਸੀ, ਤੈਨੂੰ ਨਹੀਂ ਦਿਖਿਆ।
ਐ ਚਲੀਏ ਰੈਸਟੋਰੈਂਟ।
ਤੈਨੂੰ ਹੀ ਦਿਖਾ। ਚਲੋ।
ਨਾ ਨਾ, ਰੈਸਟੋਰੈਂਟ 'ਚ ਕੀ ਹੈ? ਬਾਬਾ ਜੀ ਦੇ ਘਰੇ ਘਰੇ ਆ ਕੇ, ਘਰੇ ਰਹਿ ਕੇ ਬਾਹਰ ਰਹਿਣ ਦਾ ਕੀ ਫਾਇਦਾ?
ਢਾਬੇ 'ਚ ਖਾਵਾਂਗੇ।
ਘਰੇ ਆ ਕੇ।
ਅਸੀਂ ਤੇਰੇ ਕੋਲ ਆਵਾਂਗੇ।
ਉਹ ਤਾਂ ਆ ਰਹੀਆਂ ਕਿ ਜਿਵੇਂ ਪਤਾ ਨਹੀਂ ਕਿੰਨੇ ਕੁ ਸੌ।
ਹਾਂਜੀ, ਅਸੀਂ ਪਹੁੰਚ ਗਏ ਸੀ ਗੁਰਦੁਆਰਾ ਸ਼੍ਰੀ Anandpur Sahib. ਆ ਇੱਧਰ ਆ ਨਿਵਾਸ ਸਥਾਨ।
ਆਪਣੀ
ਇੱਥੇ ਰੂਮ ਲਵਾਂਗੇ ਅਸੀਂ। ਉੱਧਰ ਉਹ ਜਗ੍ਹਾ ਤੇ ਅਸੀਂ ਕਰਤੀ ਗੱਡੀ ਪਾਰਕ, ਉਹ ਦੂਰ ਪਈ ਜਿਹੜੀ। ਆਹ ਦੇ ਕਿਵੇਂ ਕਰੀ ਜਾਂਦਾ ਸ਼ੈਲੂ।
ਸੈਕਿੰਡ ਫਲੋਰ ਤੇ ਅਸੀਂ ਰੂਮ ਲਵਾਂਗੇ ਅੱਜ।
ਆਹ ਦੇਖੋ, ਕਾਫੀ ਵੱਡਾ ਨਿਵਾਸ ਸਥਾਨ ਹੈ। ਅਸੀਂ ਵਿਰਾਸਤੇ ਖਾਲਸਾ ਵਾਲੀ ਸਾਈਡ ਤੋਂ ਆ ਜਾ ਰਿਹਾ ਤੁਰੇ ਬੱਚੇ। ਮੈਂ ਚੱਕਿਆ ਹੈ ਬੈਗ।
ਹਮੇਂ ਸੈਕਿੰਡ ਫਲੋਰ ਤੇ ਰੂਮ ਮਿਲ।
ਉਹ ਉਧਰ ਆ।
ਇੱਕ ਤਾਂ ਪੌੜੀ ਚੜ੍ਹਨੀ ਆ। ਮੈਂ ਖਿੱਚੀ ਆਉਂਦਾ ਨੂਰੀ।
ਇੱਧਰ ਦੇਖੇ।
ਕੰਪੀਟੀਸ਼ਨ ਕਰਦਾ ਹੋਇਆ ਬੈਗ ਨਾਲ। ਚੱਕ ਲੈ, ਚੱਕ ਲੈ।
ਭੀੜ ਹੈਗੀ।
ਸਾਨੂੰ ਹੋ ਗਈ ਜਾਂ ਲੋਕਾਂ ਨੂੰ।
ਐਂਡਲਾ ਰੂਮ ਆਪਣਾ।
ਉਹਦੇ ਆਪਾਂ ਨੂੰ ਕਿੰਨੇ ਨੰਬਰ ਮਿਲਿਆ ਸੀ?
ਆ ਇਧਰ ਆ, ਕੁਝ ਬਣਾ ਲਓ। ਇਹਦਾ ਖੁਦ ਹੀ ਨਹੀਂ ਰਿਹਾ। ਮੇਰੇ ਵਲੌਗ 'ਚ ਕੁਝ ਆ ਜਾਊਗਾ।
ਥੋੜੀ ਥੋੜੀ ਰਹਿ।
और अब को भाई।
ਧੱਕਾ ਜਿਹਾ ਮਾਰ ਖੁੱਲਣਾ ਪੈਂਦਾ।
Let's see our room कैसा मिला है हमको। ठीक ही है, इतना अच्छा भी नहीं है।
ਕੰਨਾਂ ਦਾ ਰੋਟਾ।
ਬੈੱਡ ਦਾ ਬਹੁਤ ਹੀ ਜ਼ਿਆਦਾ ਐਵਰੇਜ ਹੈ। ਕਲਾਸਿਕ ਆ, ਠੀਕ ਆ। ਓਏ ਤਾਂ ਉਹ ਜਮਾ ਵੀ ਨਹੀਂ ਹੈਗਾ। ਠੀਕ ਆ, ਸਾਰਾ ਚੈਨੀ ਹੋ ਗਿਆ। ਸ਼ੁਕਰ ਨਹੀਂ ਹੈਗਾ।
ਹੈਗਾ, ਦੇਖ ਲੈ ਮਾੜਾ ਖੋਲ ਕੇ।
ਲੱਗਦੀ
ਹੈ ਨਹੀਂ ਸ਼ੁਕਰ।
ਸਫਾਈ ਨਹੀਂ ਕਰੀ।
ਚਲੋ।
ਆਇਆ ਜੀ ਨਾਈਟ ਵਿਊ। ਆਹ ਦੇਖੋ ਦੁਕਾਨਾਂ ਇੱਧਰ। ਰੋਟੀ ਪਾਣੀ ਅਸੀਂ ਖਾਧਾ ਨਹੀਂ, ਹੁਣ ਖਾ ਕੇ ਆਵਾਂਗੇ ਬਾਹਰ ਜਾ ਕੇ। ਆ ਗਿਆ ਜੀ ਗੁਰਦੁਆਰਾ ਅਕਾਲ ਕੇਸਗੜ੍ਹ ਸਾਹਿਬ, ਸ਼੍ਰੀ Anandpur Sahib. ਆ ਨੂਰੀ ਕਰ ਰਿਹਾ ਬਈ ਡਿਸਾਈਡ ਵੀ ਕੀ ਖਾਣਾ ਕੀ ਨਹੀਂ ਖਾਣਾ। ਉਹ ਉਹ ਇੱਥੇ ਨੂੰ ਮੀਤੂ ਵੀ ਆ ਗਈ। ਇਹ 'ਚ ਅਸੀਂ ਪਹਿਲਾਂ ਵੀ ਆਏ ਸੀ, ਇਹੀ ਢਾਬੇ ਤੇ ਪਹਿਲਾਂ ਆਏ ਸੀ ਖਾਣ ਵਾਸਤੇ। ਕਿੰਨੀ ਆ ਗਈ? ਪੰਜ ਹੋਰ ਲਿਆ, ਪੰਜ ਹੋਰ ਲਿਆ ਦੇ।
ਆਓ ਜੀ।
ਹਾਂ।